RPM ਤੁਸੀਂ ਵੇਖ ਸਕਦੇ ਜੇ, ਉਹ RPM ਵੇਖੋ ਤੁਸੀਂ। ਇਹ ਇਧਰੋਂ ਆਪਾਂ ਰੇਸ ਕਰਨ ਲੱਗੇ ਆ, ਵੇਖੋ, ਇਧਰੋਂ ਰੇਸ ਕੀਤੀ ਆ, ਆਹ ਵੇਖੋ। ਤੇ ਬ੍ਰੇਕ ਜਿਹੜੀ ਆ, ਬ੍ਰੇਕ ਇਹਦੀ ਆ ਵੇਖੋ ਤੁਸੀਂ।
ਬਹੁਤ ਬ੍ਰੇਕ ਇਹਦੀ।
ਬਹੁਤ ਜਿਹੜੀ ਆ ਬ੍ਰੇਕ ਬੜੀ ਜ਼ਬਰਦਸਤ ਆ ਇਹਦੀ। ਇਹ ਆ ਗੱਡੀ ਦੀ ਰੇਸ ਤੇ ਇਹੀ ਬ੍ਰੇਕ ਵਾ। ਜਿਵੇਂ ਆਪਾਂ ਮਤਲਬ ਬ੍ਰੇਕ ਨੱਪਣੀ ਆ ਤੇ ਉਵੇਂ ਨਾਲ ਦੀ ਨਾਲ ਹੀ ਇਹਦੀ ਰੇਸ ਘਟ ਜਾਣੀ ਆ। ਜਿੱਥੇ ਸਟੀਅਰਿੰਗ ਦਾ ਪਾਈਪ ਹੁੰਦਾ ਵਾ, ਉੱਥੋਂ ਇੱਕ ਕਲੰਪ ਕੱਸ ਕੇ ਤੇ ਇਹ ਪੱਤਰੀ ਜਿਹੜੀ ਆ 0.75 ਇੰਚੀ ਦੀ ਮਰੋੜ ਕੇ ਇੱਥੋਂ ਤੱਕ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਨਾ ਇੱਕ ਬੜੀ ਮਤਲਬ ਸਪੈਸ਼ਲ ਜਿਹੀ ਵੀਡੀਓ ਲੈ ਕੇ ਆਏ ਆ ਤੇ ਖਾਸ ਕਰਕੇ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਹੈਂਡੀਕੈਪਡ ਨੇ ਤੇ ਗੱਡੀ ਚਲਾਉਣ ਦੇ ਸ਼ੌਕੀਨ ਨੇ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਵੀ ਉਹਨਾਂ ਨੂੰ ਦਿੱਕਤ ਇਹੋ ਆਉਂਦੀ ਆ ਕਿ ਗੱਡੀਆਂ ਦੇ ਰੇਸ ਤੇ ਬ੍ਰੇਕ, ਇਹ ਤੰਗੀ ਬਹੁਤ ਆਉਂਦੀ ਆ ਵੀ ਇਹ ਕਿਸ ਤਰ੍ਹਾਂ ਮਤਲਬ ਪੈਰ ਜਦੋਂ ਇੱਕ ਬੰਦਾ ਹੈਂਡੀਕੈਪਟ ਵਾ ਤੇ ਕਿਵੇਂ ਚਲਾ ਸਕਦਾ ਗੱਡੀ। ਤੇ ਅੱਜ ਆਪਾਂ ਜੋ ਸਿਸਟਮ ਲਾਇਆ ਵਾ, ਇੱਕ Alto K10 ਗੱਡੀ ਨੂੰ ਆਪਾਂ ਇਹ ਸਿਸਟਮ ਲਾਇਆ ਵਾ ਤੇ ਤੁਹਾਨੂੰ ਵਿਖਾਉਂਦੇ ਆ। ਆਜੋ ਆਪਾਂ ਕੀ ਕੀਤਾ ਵਾ ਇਹਦੇ ਨਾਲ। ਤੇ ਇਹ ਆ ਗੱਡੀ ਦੀ ਰੇਸ ਤੇ ਇਹੀ ਬ੍ਰੇਕ ਵਾ। ਜਿਵੇਂ ਆਪਾਂ ਮਤਲਬ ਬ੍ਰੇਕ ਨੱਪਣੀ ਆ ਤੇ ਉਵੇਂ ਨਾਲ ਦੀ ਨਾਲ ਹੀ ਇਹਦੀ ਰੇਸ ਘਟ ਜਾਣੀ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਵਿਖਾਵਾਂ ਫਿਟਿੰਗ ਕੀਤੀ ਕਿਵੇਂ ਆ। ਆਪਾਂ ਇਹਨੂੰ ਲਾਹ ਲੈਂਦੇ ਆ। ਤੁਸੀਂ ਆਹ ਸਾਹਮਣੇ ਵੇਖੋ ਕਿ ਵੀ ਇਹ ਜਿਹੜਾ ਹੈ ਨਾ, ਆਪਾਂ ਸਟੀਅਰਿੰਗ ਦੇ ਨਾਲ ਉੱਪਰ ਜਿੱਥੇ ਸਟੀਅਰਿੰਗ ਦਾ ਪਾਈਪ ਹੁੰਦਾ ਵਾ, ਉੱਥੋਂ ਇੱਕ ਕਲੰਪ ਕੱਸ ਕੇ ਤੇ ਇਹ ਪੱਤਰੀ ਜਿਹੜੀ ਆ 0.75 ਇੰਚੀ ਦੀ ਮਰੋੜ ਕੇ ਇੱਥੋਂ ਤੱਕ ਲੈ ਕੇ ਆਏ ਆ। ਠੀਕ ਹੈ ਜੀ। ਇਹਦੇ ਨਾਲੋਂ ਆਪਾਂ ਇੱਕੋ ਕਲੱਚ ਬ੍ਰੇਕ ਦੇ ਨਾਲ ਇੱਕ ਪੱਤੀ ਜਿਹੜੀ ਆ ਉਹ ਲਾਈ ਆ। ਵੇਖੋ, ਤੁਸੀਂ ਸਾਹਮਣੇ ਵੇਖ ਸਕਦੇ ਜੇ ਕਿ ਵੀ ਬ੍ਰੇਕ ਜਦੋਂ ਆਪਾਂ ਨੱਪਾਂਗੇ ਤੇ ਪ੍ਰੋਪਰ ਵਰਕ ਕਰੂਗੀ ਬ੍ਰੇਕ। ਤੇ ਜੇ ਆਪਾਂ ਰੇਸ ਕਰਨੀ ਆ ਤੇ ਇਹਨੂੰ ਤਾਂਹ ਨੂੰ ਚੁੱਕਾਂਗੇ ਤੇ ਰੇਸ ਹੋ ਜੂਗੀ। ਠੀਕ ਹੈ ਜੀ। ਜਿਵੇਂ ਜਿਵੇਂ ਤਾਂਹ ਚੁੱਕੀ ਜਾਵਾਂਗੇ, ਰੇਸ ਹੁੰਦੀ ਜਾਣੀ ਆ। ਤੇ ਜਦੋਂ ਆਪਾਂ ਨੂੰ ਇੱਕਦਮ ਜ਼ਰੂਰਤ ਆ ਬ੍ਰੇਕ ਮਾਰਨ ਦੀ, ਆਪਾਂ ਇੰਜ ਕੀਤਾ ਤੇ ਨਾਲ ਹੀ ਰੇਸ ਜਿਹੜੀ ਆ ਉਹਦੀ ਘਟ ਜਾਣੀ ਆ। ਤੁਹਾਨੂੰ ਮੈਂ ਸਟਾਰਟ ਕਰਕੇ ਗੱਡੀ ਵਿਖਾਉਣਾ ਵਾ, ਤੁਸੀਂ ਫਿਰ ਵੇਖਿਓ। ਆਹ ਗੱਡੀ ਆਪਾਂ ਔਨ ਕਰ ਲਈ ਆ, ਉੱਤੇ ਵੇਖੋ, ਇੱਧਰ ਵੇਖੋ, ਆਪਾਂ ਗੱਡੀ ਔਨ ਕਰ ਲਈ ਆ। ਠੀਕ ਹੈ ਜੀ, ਇਹ ਸਟਾਰਟ ਹੋ ਗਈ ਗੱਡੀ। RPM ਤੁਸੀਂ ਵੇਖ ਸਕਦੇ ਜੇ, ਉਹ RPM ਵੇਖੋ ਤੁਸੀਂ। ਇਹ ਇਧਰੋਂ ਆਪਾਂ ਰੇਸ ਕਰਨ ਲੱਗੇ ਆ, ਵੇਖੋ, ਇਧਰੋਂ ਰੇਸ ਕੀਤੀ ਆ, ਆਹ ਵੇਖੋ। ਠੀਕ ਹੈ ਜੀ, ਜਦੋਂ ਆਪਾਂ ਰੇਸ ਇੰਜ ਘੱਟ ਕੀਤੀ, ਨਾਲ ਹੀ ਬ੍ਰੇਕ ਵੱਜ ਜਾਣੀ ਹੈ ਇਹਦੀ। ਜਦੋਂ ਇੰਜ ਨੱਪੀ, ਨਾਲ ਰੇਸ ਘਟ ਜਾਣੀ ਆ, ਨਾਲ ਦੀ ਨਾਲ ਹੀ ਇਹਦੀ ਜਿਹੜੀ ਆ ਬ੍ਰੇਕ ਚੱਲ ਜਾਣੀ ਆ। ਤੇ ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ ਵੀ ਇਹਨੂੰ ਆਪਾਂ ਜਿਹੜੀ ਆ ਇੰਜ ਰੇਸ ਦੇ ਨਾਲ ਪੱਤੀ ਲਾ ਕੇ ਤੇ ਕਲੰਪ ਲਾ ਕੇ ਪ੍ਰੋਪਰ ਜਿਹੜੀ ਆ, ਇਹ ਮੋਟਰਸਾਈਕਲ ਦੀ ਰੇਸ ਵਾਲੀ ਤਾਰ ਆ ਜਿਹੜੀ ਆਪਾਂ ਇਹਨੂੰ ਲਾਈ ਆ। ਫਿਟਿੰਗ ਤੁਸੀਂ ਵੇਖ ਸਕਦੇ ਜੇ। ਜੇ ਕੋਈ ਮੇਰਾ ਵੀਰ ਹੈਂਡੀਕੈਪਟ ਕੋਈ ਗੱਡੀ ਚਲਾਉਣ ਦਾ ਸ਼ੌਕੀਨ ਹੋਵੇ ਤੇ ਉਹ ਇਸ ਤਰ੍ਹਾਂ ਕਰਕੇ ਤੇ ਆਪਦੀ ਇਹਦੀ ਫਿਟਿੰਗ ਕਰਵਾ ਸਕਦਾ ਹੈ। ਵੀਰ ਜੀ, ਗੱਡੀ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਵੀ ਆਪਾਂ ਰੈਡੀ ਹੋ ਗਈ ਆ ਹੁਣ। ਹੁਣ ਆਪਾਂ ਇਹਦੀ ਟਰਾਈ ਲੈਨੇ ਆ। ਆਪਾਂ ਇਸੇ ਰੇਸ ਤੇ ਇਸੇ ਬ੍ਰੇਕ ਤੋਂ ਹੀ ਇਹਨੂੰ ਕੰਟਰੋਲ ਕਰਾਂਗੇ। ਤੇ ਠੀਕ ਹੈ ਜੀ, ਓਕੇ ਹੋ ਗਈ। ਲਾਈਟਾਂ ਜਗਾ ਲਈਏ। ਆਪਾਂ ਕਲੱਚ ਜਿਹੜਾ ਵਾ ਉਹ ਆਪਾਂ ਨੂੰ ਪੈਰ ਨਾਲ ਹੀ ਦੱਬਣਾ ਪਊਗਾ। ਰੇਸ ਜਿਹੜੀ ਆ ਉਹ ਆਪਾਂ ਇੱਥੋਂ ਕਰ ਸਕਦੇ ਆ ਇਹਦੀ। ਤੁਸੀਂ ਵੇਖ ਸਕਦੇ ਹੋ ਰੇਸ ਜਿਹੜੀ ਆ ਇਹਦੇ ਤੋਂ ਆਪਾਂ ਇਹਨੂੰ ਕਰ ਸਕਦੇ ਆ। ਬਾਕੀ ਇਹ ਹੈ ਕਿ ਵੀ ਕਲੱਚ ਤੋਂ ਜਿਹੜੀ ਆ ਇਹਨੂੰ ਕੰਟਰੋਲ ਆਪ ਹੀ ਕਰਨਾ ਪਊਗਾ। ਤੇ ਬ੍ਰੇਕ ਜਿਹੜੀ ਆ, ਬ੍ਰੇਕ ਇਹਦੀ ਆ ਵੇਖੋ ਤੁਸੀਂ।
ਬਹੁਤ ਬ੍ਰੇਕ ਇਹਦੀ।
ਬਹੁਤ ਜਿਹੜੀ ਆ ਬ੍ਰੇਕ ਬੜੀ ਜ਼ਬਰਦਸਤ ਹੈ ਇਹਦੀ। ਤੁਸੀਂ ਸੈਟਿੰਗ ਬਹੁਤ ਵਧੀਆ ਆਈ ਇਹਦੀ। ਆ ਵੇਖੋ, ਆਪਾਂ ਪੈਰ ਆਪਣਾ ਉੱਤੇ ਆ, ਆਪਾਂ ਇਹ ਪੈਰ ਨੂੰ ਵਰਤਣ ਨਹੀਂ ਦੇ। ਤੇ ਰੇਸ ਜਿਹੜੀ ਆ ਇਹ ਆਪਾਂ ਆ ਵੇਖੋ, ਇਸੇ ਤੋਂ ਹੀ ਰੇਸ ਕੀਤੀ ਆ, ਗੇਅਰ ਲਾਇਆ, ਰੇਸ ਕੀਤੀ। ਲਓ ਜੀ, ਇਸੇ ਤੋਂ ਹੀ ਬ੍ਰੇਕ ਲਾਉਣੀ ਤੇ ਆ ਬ੍ਰੇਕ ਲੱਗ ਗਈ।
ਕਿਆ ਬਾਤ!
ਠੀਕ ਹੈ ਜੀ। ਕਿਵੇਂ ਦਾ ਲੱਗਾ ਜੁਗਾੜ ਸਾਡਾ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਾਕੀ ਇਹ ਆ ਹੈਂਡੀਕੈਪਟ ਵੀਰਾਂ ਵਾਸਤੇ ਹੀ। ਤੇ ਇਸੇ ਤੋਂ ਜਦੋਂ ਆਪਾਂ ਇਹਨੂੰ ਠਾਂਹ ਕਰਾਂਗੇ ਤਾਂ ਉਦੋਂ ਰੇਸ ਵੀ ਘੱਟ ਹੋ ਜਾਣੀ ਨਾਲ ਦੀ ਨਾਲ ਹੀ ਰੇਸ, ਟੈਨਸ਼ਨ ਨਹੀਂ ਗੀ ਕੋਈ ਘੱਟ ਕਰਨ ਦੀ। ਇਹ ਨਹੀਂ ਹੈ ਕਿ ਆਪਾਂ ਬ੍ਰੇਕ ਮਾਰਨੀ ਆ ਤੇ ਕਲੱਚ ਨੱਪਿਆ ਜਾਂ ਰੇਸ ਘੱਟ ਕਰਨੀ ਆ ਤੇ ਦਿੱਕਤ ਆਊਗੀ, ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਆਉਂਦੀ। ਕਿਸੇ ਨੇ ਵੀ ਇਹ ਜੁਗਾੜ ਬਣਵਾਉਣਾ ਹੋਵੇ ਤੇ ਸਾਡੇ ਨਾਲ ਕੰਟੈਕਟ ਵੀ ਕਰ ਸਕਦਾ ਵਾ। ਤੇ ਜੇ ਤੁਸੀਂ ਇਹ ਜੁਗਾੜ ਆਪ ਵੀ ਬਣਵਾਉਣਾ ਚਾਹੋ ਤੇ ਤੁਹਾਨੂੰ ਸਾਰੀ ਪੂਰੀ ਫਿਟਿੰਗ ਜਿਹੜੀ ਹੈ ਇਹਦੀ ਦੱਸ ਦਿੱਤੀ ਹੈ ਕਿਵੇਂ ਆ, ਤੇ ਤੁਸੀਂ ਵੇਖ ਕੇ ਇਹਨੂੰ ਆਪ ਵੀ ਬਣਵਾ ਸਕਦੇ ਜੋ ਕਿਸੇ ਵੀ ਕਾਰੀਗਰ ਤੋਂ। ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ। ਕਰ ਦੇ ਬੰਦ।